ਐਸਐਸਪੀ ਸਾਹਿਬ ਪਟਿਆਲਾ ਆਈਪੀਐਸ ਵਰੁਣ ਸ਼ਰਮਾ ਜੀ ਅਤੇ ਐਸਪੀ ਸਿਟੀ ਪਟਿਆਲਾ ਦੀਆਂ ਸਖਤ ਹਦਾਇਤਾਂ ਹੋਈਆਂ ਸੀ ਤੇ ਉਹਨਾਂ ਤੇ ਤਹਿਤ ਜਿਹੜੀ ਕਾਰਵਾਈ ਹੋਈ ਆ, ਸਾਡੇ ਐਸਐਚਓ ਸਿਵਲ ਲਾਈਨ ਤੇ ਚੌਂਕੀ ਇੰਚਾਰਜ ਨੇ। ਅਸੀਂ ਪਿਛਲੇ ਮਹੀਨੇ, ਮੈਂ ਇੱਥੇ ਦੱਸਣਾ ਚਾਹੂੰਗੀ ਕਿ ਅਸੀਂ ਲਾਸਟ ਮੰਥ 'ਚ ਵੀ ਅਸੀਂ 8 ਮੋਟਰਸਾਈਕਲ ਜਿਹੜੇ ਸੀ ਰਿਕਵਰ ਕੀਤੇ ਆ ਤੇ ਇਸ ਮਹੀਨੇ ਵੀ ਜਿਹੜੇ ਅਸੀਂ 16 ਮੋਟਰਸਾਈਕਲ ਜਿਹੜੇ ਆ ਚੋਰੀ ਦੇ ਜਿਹੜੇ ਰਿਕਵਰ ਕੀਤੇ ਆ ਤੇ ਦੋ ਇਹਦੇ ਵਿੱਚ ਜਿਹੜੇ ਮੁਲਜ਼ਮ ਜਿਹੜੇ ਰਾਉਂਡ ਅਪ ਹੋਏ ਆ।
ਕੀ ਕੰਮ ਕਰਦੇ ਸੀ? ਕੌਣ ਹੈ ਉਹ ਮੁੰਡਾ?
ਹਾਂਜੀ।
ਕਿੰਨੇ ਪੜ੍ਹੇ ਲਿਖੇ, ਕਿਉਂ ਕਰਦੇ ਸੀ ਚੋਰੀ? ਨਸ਼ੇ ਆਦੀ ਸੀ, ਕਿਉਂ ਕਰਦੇ ਸੀ?
ਐਕਚੁਅਲੀ ਜਿਹੜੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਸਾਹਮਣੇ ਆਈ ਆ, ਇਹਨਾਂ ਵਿੱਚ ਜਿਹੜਾ ਇੱਕ ਲੜਕਾ ਹੈਗਾ ਆ ਹਰਮਨ ਸਿੰਘ, ਇਹ 10ਵੀਂ ਪਾਸ ਆ ਤੇ ਦੂਸਰਾ ਲੜਕਾ ਜਿਹੜਾ 9ਵੀਂ ਪਾਸ ਆ ਤੇ ਇਹ ਨਸ਼ੇ ਦੇ ਆਦੀ ਹੈਗੇ ਆ, ਸਾਨੂੰ ਜਿਹੜਾ ਪਤਾ ਲੱਗਾ ਆ, ਤੇ ਉਹਦੀ ਆੜ ਦੇ ਵਿੱਚ ਹੀ ਜਿਹੜਾ ਇਹ ਇਦਾਂ ਦੀਆਂ ਚੋਰੀਆਂ ਨੂੰ ਵਾਰਦਾਤ ਦਿੰਦੇ ਆ।
ਜ਼ਿਆਦਾ ਕਿਹੜੀ ਜਗ੍ਹਾ ਤੋਂ ਜਿਹੜੇ ਮੋਟਰਸਾਈਕਲ ਚੋਰੀ ਕੀਤੀ ਹੁੰਦੀ ਸੀ?
ਹਾਂਜੀ।
ਜ਼ਿਆਦਾ ਕਿੱਥੋਂ ਚੋਰੀ ਕਰਦੇ ਸੀ ਮੋਟਰਸਾਈਕਲ ਵਗੈਰਾ ਜੀ?
ਜ਼ਿਆਦਾਤਰ ਸਿਟੀ ਦੇ ਵਿੱਚੋਂ ਹੀ ਅਲੱਗ-ਅਲੱਗ ਜਗ੍ਹਾ ਦੇ ਵਿੱਚ, ਜਿਵੇਂ ਆਪਣੇ ਹਸਪੀਟਲ ਹੋ ਗਿਆ, ਰਜਿੰਦਰਾ ਹਸਪੀਟਲ ਹੋ ਗਿਆ, ਬਾਰਾਦਰ।
ਕਿੰਨੇ ਸਮੇਂ ਤੋਂ ਐਕਟਿਵ ਸੀ ਜੀ ਇਹ ਇਸ ਏਰੀਏ 'ਚ?
ਇੱਥੇ ਕਾਫੀ ਦੇਰ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਅਜੇ ਕੁਮਾਰ ਪੁੱਤਰ ਦੇਵਰਾਜ, ਮਕਾਨ ਨੰਬਰ 9, ਗਲੀ ਨੰਬਰ 3, ਤੇ ਉਹਨਾਂ ਦੇ ਜਿਹੜੀ ਸੀ ਕੰਪਲੇਂਟ ਦੇ ਉੱਪਰ ਇਹ ਜਿਹੜੀ ਕਾਰਵਾਈ ਹੋਈ ਹੈ ਜੀ।
ਪਹਿਲੇ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਸੀ?
ਹਾਂ, ਇਹਨਾਂ ਤੇ ਪਹਿਲਾਂ ਵੀ ਇੱਕ ਐਫਆਈਆਰ ਜਿਹੜੀ ਦਰਜ ਹੈਗੀ ਆ।
ਮੈਮ, ਜਿਸ ਤਰ੍ਹਾਂ ਕਿ ਨਸ਼ੀਲਾ ਪਦਾਰਥ ਕਹਿ ਰਹੇ ਹੋ ਕਿ ਸੇਵਨ ਕਰਦੇ ਸੀ, ਕੋਈ ਨਸ਼ਾ ਵਗੈਰਾ ਵੀ ਫੜਿਆ ਗਿਆ ਇਹਨਾਂ ਤੋਂ?
ਨਹੀਂ, ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਕਿ ਜਿਹੜਾ ਇਹਨਾਂ ਕੋਲ ਕੁਝ ਰਿਕਵਰ ਹੋਇਆ ਹੋਵੇ, ਪਰ ਇਹ ਨਸ਼ੇ ਦੇ ਆਦੀ ਹੈਗੇ ਆ।
ਬਰਾਮਦ ਹੋਏ ਬਾਈਕਾਂ ਤੋਂ ਕਿਹੜੇ ਜ਼ਿਆਦਾਤਰ ਕੰਪਨੀ ਦੇ ਬਾਈਕ ਨੇ ਜਿਹੜੇ ਇਹਨਾਂ ਨੂੰ ਟਾਰਗੇਟ ਕਰਦੇ ਸੀ?
ਜ਼ਿਆਦਾਤਰ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਬਾਈਕ ਹੈਗੇ ਆ, ਸਪਲੈਂਡਰ ਵਗੈਰਾ ਜਿਹੜੇ ਹੈਗੇ ਆ ਤੇ ਉਦਾਂ ਦੇ ਜਿਹੜੇ ਰਿਕਵਰ ਹੋਏ ਆ। ਇਹ ਕੀ ਕਰਦੇ ਸੀ ਕਿ ਇਦਾਂ ਚੋਰੀ ਕਰ ਲੈਂਦੇ ਸੀ, ਫਿਰ ਅੱਗੇ ਸਸਤੇ ਰੇਟ ਦੇ ਉੱਪਰ ਇਹ ਅੱਗੇ ਕਿਸੇ ਨੂੰ ਸੇਲ ਕਰਦੇ ਸੀ।
ਲੋਕਲ ਵਿੱਚ ਸੀ, ਬਾਹਰ ਵੇਚਦੇ ਸੀ?
ਇਹ ਲੋਕਲ ਵੀ ਵੇਚ ਦਿੰਦੇ ਸੀ, ਬਾਹਰ ਵੀ ਵੇਚ ਦਿੰਦੇ ਸੀ, ਜਿੱਥੋਂ ਇਹਨਾਂ ਨੂੰ ਇਹ ਪਤਾ ਲੱਗਦਾ ਸੀ ਵੀ ਕਿਸੇ ਨੂੰ ਬਾਈਕ ਦੀ ਲੋੜ ਆ ਜਾਂ ਸੈਕਿੰਡ ਹੈਂਡ ਤੇ ਲੋੜ ਆ।
ਅੱਗੇ ਵੀ ਕੋਈ ਚੈਨ ਜੁੜੀ ਹੈ ਜੀ, ਜਿਹੜੇ ਬੰਦੇ ਖਰੀਦਦੇ ਸੀਗੇ?
ਉਹ ਅਸੀਂ ਹਜੇ ਤਫਤੀਸ਼ ਦਾ ਇੱਕ ਪਾਰਟ ਆ, ਉਹ ਜਾਰੀ ਆ ਜੀ।
ਚੋਰੀ ਦੇ ਕੋਈ ਕਾਗਜ਼ ਵਗੈਰਾ ਤਾਂ ਨਹੀਂ ਤਿਆਰ ਕਰਦੇ ਜਿਵੇਂ ਅੱਗੇ ਵੇਚਦੇ ਸੀਗੇ ਜੀ?
ਉਹ ਇੱਕ ਤਫਤੀਸ਼ ਦਾ ਪਾਰਟ ਆ, ਉਹ ਅਸੀਂ ਹੁਣ ਦੇਖਾਂਗੇ।
ਲੋਕਲ ਹੀ ਰਹਿਣ ਵਾਲੇ ਨੇ ਕਿ ਬਾਹਰ ਦੇ ਨੇ?
ਲੋਕ ਹੈਗੇ ਪੰਜਾਬ ਦੇ ਹੀ ਆ, ਪਰ ਜ਼ਿਲ੍ਹੇ ਦੂਸਰੇ ਤੇ ਆ। ਹਾਂਜੀ।